ਮੋਹਿੰਦਰਪਾਲ ਦੇ ਸਹਿਯੋਗ ਨਾਲ ਇਹ ਸਹੂਲਤਾਂ ਕਰਦੇ ਪਹੁੰਚਾਈਆਂ ਤੇ ਕਿ 10 ਲੱਖ ਦਾ ਕੈਸ਼ਲੈਸ ਐਮਏਐਚ ਆਈਐਮਿੰਦਰਪਾਲ ਠੀਕ ਹੈ ਜੀ ਮਤਮਨ ਸਰਕਾਰ ਵੱਲੋਂ ਚਲਾਈ ਗਈ ਤਾਂ ਕੈਬਨਟ ਮੰਤਰੀ ਅੰਦਰ ਭਗਤ ਸਿੰਘ ਨੇ ਬਾਅਦ ਨੰਬਰ 55 ਦੇ ਵਿੱਚੋਂ ਨਾਲ ਵੱਲੋਂ ਸ਼ੁਰੂਆਤ ਹੈ ਕਰਵਾਈ ਜਾ ਰਹੀ ਹੈ ਲੋਕਾਂ ਨੂੰ ਇਸ ਨੂੰ ਜਾਣੂ ਵੀ ਕਰਵਾਇਆ ਜਾ ਰਿਹਾ ਹੈ ਕਿ ਤਾਂ ਕਿ ਵਕਤ ਵਕਤ ਨੂੰ ਜਿਹੜਾ ਇਸ ਨੂੰ ਦਾ ਜਿਹੜਾ ਲਾਭ ਲੈ ਸਕਣ ਤਾਂ ਕਿ ਆਨ ਬਾਰੇ ਸਮਝ ਦੇਣ ਕਿ ਜਿਹੜੀ ਜੜੀ ਹੈ ਉਮਾਰੀ ਦੁੱਖੋ ਪਈ ਹੈ ਕਿਸੇ ਘਰ ਦਾ ਜੀ ਜਿਹੜਾ ਨਾ ਜਾਵੇ ਜਿੰਦਾਬਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ ਅਮਨ ਲੋੜਾ ਜੀ ਜਿੰਦਾਬਾਦ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹਦੇ ਨਾਲ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਪ੍ਰਗੋਤ ਸਿੰਘ ਮਾਨ ਸਾਹਿਬ ਪੰਜਾਬ ਪਰਿਵਾਰੀ ਮਨੀਸ਼ ਸੋਧਿਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੜਾ ਜੀ ਆਮ ਆਦਮੀ ਪਾਰਟੀ ਵੱਲੋਂ ਜੋ ਮਹਿੰਮ ਚਲਾਈ ਜਾ ਰਹੀ ਹੈ ਜੋ ਪਰਸੂ ਸਾਡੇ ਨੈਸ਼ਨਲ ਕੰਮਿਨਰ ਮੈਡੀਕਲ ਇੰਸ਼ੋਰੈਂਸ ਦਾ ਜੋ ਲਾਂਚ ਕਰਕੇ ਗਏ ਨੇ ਉਸ ਦੇ ਤਹਿਤ ਅਸੀਂ ਅੱਜ ਸਾਰੀਆਂ ਹੀ ਵਾਰਡਾਂ ਦੇ ਵਿੱਚ ਹਰ ਸਾਰੇ ਪੰਜਾਬ ਦੇ ਵਿੱਚ ਹਰ ਵਾਰਡ ਚ ਔਰ ਹਰ ਘਾਟ ਚ ਆਪਣੇ ਕੌਂਸਲਰ ਸਾਹਿਬਾਨ ਦੇ ਨਾਲ ਉਹਦੀ ਰੈਨਮਾਈਟ ਹਰ ਪਰਿਵਾਰ ਨੂੰ ਮੈਡੀਕਲ ਕਾਰਡ ਮੁੱਖ ਮੰਤਰੀ ਮੈਡੀਕਲ ਕਾਰਡ ਜੋ ਹੈ ਅਸੀਂ ਬਣਾਉਣ ਜਾ ਰਹੇ ਹਾਂ ਔਰ ਅਸੀਂ ਅੱਜ ਜੋ ਅਪੁਆਇੰਟਮੈਂਟ ਸਲਿੱਪ ਦਿੱਤੀ ਹੈ ਪਰਿਵਾਰਾਂ ਨੂੰ ਇਹ ਕੱਲ ਪਰਤੋ ਜਾ ਕੇ ਸੀਐਸਸੀ ਜੋ ਸੈਂਟਰ ਹੈ ਉੱਥੋਂ ਜਾ ਕੇ ਆਪਣਾ ਕਾਰਡ ਬਣਵਾ ਲੈਣਗੇ ਜਦੋਂ ਕਾਰਡ ਇਹਦਾ ਬਣ ਜਾਏਗਾ ਉਸੇ ਟਾਈਮ ਹੀ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ ਜਿਹਨਾਂ ਦੀ ਲਿਸਟ ਬਣੀ ਹੈ ਉੱਥੇ ਜਾ ਕੇ ਆਪਣਾ ਇਲਾਜ ਫ੍ਰੀ ਕਰਾ ਸਕਦੇ ਨੇ ਇਹ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਵਿੱਚ ਫ੍ਰੀ ਮੈਡੀਕਲ ਕੈਂਪ ਰਾਈ ਜੋ ਫ੍ਰੀ ਮੁੱਖ ਮੰਤਰੀ ਦੀ ਸਕੀਮ ਦੇ ਨਾਲ ਦੇਖੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ ਅਸੀਂ ਮੈਨੀਫੈਸਟੋ ਵਿੱਚ ਵਾਅਦਾ ਨਹੀਂ ਸੀ ਕੀਤਾ ਉਹ ਵੀ ਅਸੀਂ ਜੋ ਹੈ ਕਾਰਡ ਮੈਡੀਕਲ ਕਾਰਡ ਬਣਾ ਰਹੇ ਹਾਂ ਜਿਹਦੇ ਕਿ 10 ਲੱਖ ਰੁਪਿਆ ਮਹੀਨੇ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਹੋਏਗੀ ਕਿ ਉਹ ਕਿਸੇ ਹਸਪਤਾਲ ਜਾ ਕੇ ਆਪਣਾ ਇਲਾਜ ਕਰਾ ਸਕਦਾ ਹੈ ਸੋ ਸਾਥੀਓ ਇਹ ਆਪਣੇ ਆਪ ਚ ਬਹੁਤ ਵੱਡੀ ਇੱਕ ਉਪਲਬਧੀ ਹੈ ਕਿਉਂਕਿ ਅੱਜ ਕੱਲ ਦੇਖਿਆ ਜਾਏ ਕਿ ਆਮ ਲੋਕੀ ਗਰੀਬ ਲੋਕੀ ਆਪਣਾ ਕਿਸੇ ਵੇਲੇ ਇਲਾਜ ਕਰਾਉਣ ਵੇਲੇ ਵੀ ਜੋ ਹੈ ਪੈਸੇ ਨਾ ਹੋਣ ਦੇ ਕਾਰਨ ਆਪਣਾ ਇਲਾਜ ਨਹੀਂ ਸੀ ਕਰਾਉਂਦੇ ਜਿਸ ਦੇ ਕਾਰਨ ਜੋ ਹੈ ਕਈ ਲੋਕੀ ਸਾਡੇ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਸਨ ਔਰ ਉਹਦੇ ਨਾਲ ਨਾਲ ਕਈ ਵਾਰੀ ਅਸੀਂ ਲੋਨ ਲੈ ਕੇ ਕਰਜ਼ਾ ਲੈ ਕੇ ਆਪਣੇ ਪਰਿਵਾਰ ਦੇ ਮੈਂਬਰ ਦਾ ਲਾਇਕ ਰਹਿੰਦੇ ਸੀ ਔਰ ਸਾਰਾ ਕੁਝ ਦੁਬਾਰਾ ਕਰਦਾ ਉਹ ਨਹੀਂ ਸੀ ਉਤਰਦਾ ਔਰ ਪਰਿਵਾਰ ਦਾ ਸਾਰਾ ਬਜਟ ਤੈਸ਼ ਨੈਸ ਹੋ ਜਾਂਦਾ ਸੀ ਸੋ ਅਗਰ ਕਿਹਾ ਜਾਏ ਇਹ ਜੋ ਸਾਡੀ ਸਕੀਮ ਹੈ ਪੰਜਾਬ ਸਰਕਾਰ ਦੀ ਮਾਨ ਸਾਹਿਬ ਸਰਕਾਰ ਦੀ ਜੋ ਸਕੀਮ ਹੈ ਇਹ ਪੰਜਾਬ ਦੇ ਵਿੱਚ ਜੋ ਜੋ ਹਿੰਦੁਸਤਾਨ ਦੇ ਵਿੱਚ ਪੰਜਾਬ ਪਹਿਲਾ ਸਟੇਟ ਬਣਿਆ ਹੈ ਜਿਨ੍ਹਾਂ ਨੇ ਐਦਾਂ ਦੀ ਸਕੀਮ ਕੋਈ ਲਾਗੂ ਕੀਤੀ ਹੈ ਕਿਸੇ ਹੋਰ ਸਟੇਟ ਵਿੱਚ ਤਾਂ ਸਕੀਮ ਲਾਗੂ ਨਹੀਂ ਹੈਗੀ ਸੋ ਮੈਂ ਦੇਖ ਰਿਹਾ ਕਿ ਜੋ ਸਾਰੇ ਪੰਜਾਬ ਦੀ ਜਨਤਾ ਹੈ ਇਹ ਜੋ ਕਾਰਡ ਹੈ ਅਮੀਰ ਗਰੀਬ ਕਿਸੇ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਹੀ ਪਰਿਵਾਰਾਂ ਦਾ ਇਹ ਕਾਰਡ ਬਣਨਗੇ ਔਰ ਕੋਈ ਵੀ ਜੋ ਹੈ ਇਹਦੇ ਉੱਪਰੋਂ ਆਪਣਾ ਇਲਾਜ ਫ੍ਰੀ ਕਰਾ ਸਕਦਾ ਹੈ ਸੋ ਇਸ ਕਰਕੇ ਬਹੁਤ ਅੱਛੀ ਸਕੀਮ ਹੈ ਔਰ ਸਾਰੇ ਪੰਜਾਬ ਵਿੱਚ ਇਹਦੀ ਸਲਾਘਾ ਹੋ ਰਹੀ ਹੈ ਪੰਜਾਬ ਦੀ ਜਨਤਾ ਇਸ ਨੂੰ ਬੜਾ ਅੱਛਾ ਕਹਿ ਰਹੀ ਹੈ ਸੋ ਅੱਜ ਸੀ ਜੋ ਹੈ ਆਪਣੇ ਮੇਰੇ ਵੀਰ ਮੁਕੇਸ਼ ਸਿੱਢੀ ਦੀ ਵਾਰਡ ਤੋਂ ਜਾਨੰਬਰ 52 ਨੰਬਰ 52 ਨੰਬਰ ਸਾਰੇਆਂ ਵਾਰਡਾਂ ਚ ਅਲੱਗ-ਅਲੱਗ ਜੇ ਜਾ ਕੇ ਅਸੀਂ ਜੋ ਹੈ ਲੋਕਾਂ ਦੇ ਕਾਰਡ ਬਣਾ ਰਹੇ ਆ ਮੇਰੇ ਨਾਲ ਜੋ ਹੈ ਸਾਡੇ ਯੂਥ ਦੇ ਇੰਚਾਰਜ ਏਕਮ ਜੀ ਉਹਦੀ ਟੀਮ ਔਰ ਖਾਸ ਕਰਕੇ ਸਾਡੇ ਮੇਰੇ ਵੀਰ ਬਹੁਤ ਸਤਿਕਾਰਯੋਗ ਕਾਲਾ ਪ੍ਰਧਾਨ ਜੀ ਸਾਡੇ ਮਾਮਾ ਜੀ ਜਿਹੜੇ ਕਿ ਨਾਲ ਇਸ ਵਾਰਡ ਦੀ ਬਹੁਤ ਲੰਮੇ ਸਮੇਂ ਸੇਵਾ ਕਰ ਰਹੇ ਨੇ ਔਰ ਬਲਾਕ ਪ੍ਰਧਾਨ ਵਰਨ ਜੀ ਉਹਦੇ ਨਾਲ ਸਾਡੇ ਸਾਥੀ ਗੱਭਾ ਜੀ ਸਰਦਾਰ ਨਰਿੰਦਰ ਸਿੰਘ ਜੀ ਸਾਡੇ ਚੇਅਰਮੈਨ ਸਾਹਿਬ ਸੁਖਵਿੰਦਰ ਸੁਖਾ ਜੀ ਜਿਹੜੇ ਕਿ ਬਾੜ ਦੇ ਇੰਚਾਰਜ ਨੇ ਸੋ ਅਸੀਂ ਅੱਜ ਫੈਮਿਲੀ ਸਾਰੇ ਹੀ ਇਕੱਠੇ ਹੋ ਕੇ ਪੱਠੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਕੰਮ ਕਰ ਰਹੇ ਆਂ ਔਰ ਸਾਡਾ ਪੂਰਾ ਪ੍ਰਯਾਸ ਹੈ ਕਿ ਪੰਜਾਬ ਦਾ ਕੋਈ ਵੀ ਘਰ ਵਾਂਝਾ ਨਾ ਰਹਿ ਸਕੇ ਸਕੀਮ ਤੋਂ ਅਸੀਂ ਘਰ-ਘਰ ਜਾ ਕੇ ਸਾਰੇ ਘਰਾਂ ਦੀ ਜੋ ਹੈ ਸਾਰੇ ਪਰਿਵਾਰਾਂ ਦੀ ਇਹ ਜੋ ਮੈਡੀਕਲ ਕਾਰਡ ਬਣਾਵਾਂਗੇ ਤਾਂ ਕਿ ਪੰਜਾਬ ਦੀ ਜਨਤਾ ਜੋ ਹੈ ਉਹਨਾਂ ਦੇ ਮੰਤ ਬਿਮਾਰੀ ਦਾ ਜੋ ਹੈ ਖਰਚੇ ਦਾ ਕੋਈ ਚਿੰਤਾ ਨਾ ਹੋਵੇ ਮੈਂ ਕਰੀ ਫੇਰ ਮਾਨ ਸਾਹਿਬ ਜੀ ਦਾ ਆਪਣੇ ਸੁਪਰੀਮ ਉਸ ਜੀ ਮਾਨ ਅਰਵਿੰਦ ਕੈਰੀਵਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਪੰਜਾਬ ਦੇ ਪ੍ਰਧਾਨ ਜੀ ਅਮਨੋੜਾ ਜੀ ਦਾ ਜਿਨ੍ਹਾਂ ਦੀ ਉਚਿਤ ਤੇ ਸੁੱਤੀ ਸੋਚ ਦੇ ਕਾਰਨ ਅੱਜ ਪੰਜਾਬ ਦੀ ਜਨਤਾ ਬਹੁਤ ਰਾਹਤ ਮਹਿਸੂਸ ਕਰ ਰਹੀ ਹੈ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹੈ ਔਰ ਇਸ ਸਕੀਮ ਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਸੋ ਬਹੁਤ ਬਹੁਤ ਧੰਨਵਾਦ